ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 1,45,000 ਮਰੱਬਾ ਮੀਲ ਤੱਕ ਸਿੱਖਾਂ ਦਾ ਰਾਜ ਭਾਗ ਪੈਦਾ ਕੀਤਾ। ਅਮਰੀਕਾ ਵਾਲਿਆਂ ਨੇ ਪਿੱਛੇ ਜਿਹੇ ਖੋਜ ਕੀਤੀ ਆ, ਤੁਹਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਏ। ਉਹਨਾਂ ਨੇ ਪਿਛਲੇ 500 ਸਾਲਾਂ ਦਾ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਚੁਣਿਆ ਵੀ ਇੱਕ ਨੰਬਰ ਤੇ ਕਿਹਨੂੰ ਲਿਆਉਣਾ ਵਾ। ਤੇ ਤੁਹਾਨੂੰ ਇਸ ਗੱਲ ਦਾ ਮਾਣ ਹੋਊਗਾ, ਅਮਰੀਕਾ ਦੀ ਖੋਜ ਕਹਿੰਦੀ ਆ ਕਿ ਦੁਨੀਆ ਦਾ ਇੱਕ ਨੰਬਰ ਦਾ ਬਾਦਸ਼ਾਹ ਪਿਛਲੇ 500 ਸਾਲਾਂ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਆ, ਜਿਹਦੇ ਰਾਜ ਵਿੱਚ ਹਿੰਦੂ ਵੀ ਸੌਖਾ ਵਾ, ਮੁਸਲਮਾਨ ਵੀ ਸੌਖਾ ਵਾ, ਬੋਧੀ ਜੈਨੀ ਵੀ ਸੌਖਾ ਵਾ, ਸਿੱਖ ਤੇ ਹੈਗੇ ਹੀ ਸੌਖੇ ਆ। ਅਗਲੀ ਗੱਲ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕੀਤਾ, 40 ਸਾਲ। ਤੇ ਸਿਆਣੇ ਬੈਠੇ ਹੋ, ਸੂਝਵਾਨ ਬੈਠੇ ਹੋ, 40 ਸਾਲ ਦੇ ਰਾਜ ਭਾਗ ਅੰਦਰ ਤੁਸੀਂ ਇੱਕ ਵੀ ਉਦਾਹਰਨ ਦੇ ਦਿਓ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੋਵੇ। ਕ੍ਰਾਈਮ ਹੀ ਕੋਈ ਨਹੀਂ, ਫਾਂਸੀ ਦੇਣੀ ਕਿਹਨੂੰ? ਕੋਈ ਠੱਗੀ ਨਹੀਂ, ਠੋਰੀ ਨਹੀਂ, ਕੋਈ ਕਤਲ ਨਹੀਂ ਕਰਦਾ, ਕੋਈ ਕੁਝ ਨਹੀਂ ਕਰਦਾ, ਕੋਈ ਦੰਗਾ ਨਹੀਂ, ਕੋਈ ਫਸਾਦ ਨਹੀਂ। ਮੈਂ ਗੱਲ ਉੱਥੇ ਲੈ ਕੇ ਆਉਣ ਲੱਗਾ ਤੁਹਾਨੂੰ, ਅਜੋਕੀ ਲੀਡਰਸ਼ਿਪ ਕੀ ਆ, ਪੁਰਾਤਨ ਲੀਡਰਸ਼ਿਪ ਕੀ ਆ। ਅੱਜ ਦੰਗੇ ਫਸਾਦ ਕਰਾਉਣ ਦੀ ਲੋੜ ਨਹੀਂ, ਅੱਜ ਲੀਡਰ ਹੀ ਸਭ ਤੋਂ ਵੱਡੇ ਦੰਗੇ ਬਣੇ ਫਿਰਦੇ ਆ। ਕੌਮ ਦਾ, ਸਿੱਖੀ ਦਾ ਘਾਣ ਜਿੰਨਾ ਇਹਨਾਂ ਨੇ ਕੀਤਾ ਹੈ, ਕਿਸੇ ਨੇ ਨਹੀਂ ਕੀਤਾ। ਇਹਨਾਂ ਪੰਥ ਵਰਤਿਆ, ਇਹਨਾਂ ਕੌਮ ਵਰਤੀ, ਇਹਨਾਂ ਗੁਰੂ ਵਰਤਿਆ, ਇਹਨਾਂ ਧਰਮ ਵਰਤਿਆ। ਦੁਨੀਆ ਨੂੰ ਬੇਵਕੂਫ ਬਣਾ ਕੇ। ਅਸਲ ਵਿੱਚ ਕਸੂਰ ਉਹਨਾਂ ਦਾ ਨਹੀਂ ਆ, ਕਸੂਰ ਸਾਡਾ ਵਾ। ਉਹਨਾਂ ਨੇ ਸਾਡੀ ਦੁੱਖ ਦੀ ਜਿਹੜੀ ਰਗ ਸੀ ਉਹ ਘੁੱਟ ਲਈ, ਸਾਡੀ ਨਬਜ਼ ਫੜ ਲਈ ਅਸਲ ਦੇ ਵਿੱਚ। ਉਹਨਾਂ ਨੂੰ ਪਤਾ ਲੱਗ ਗਿਆ, ਜਿਹੜੀ ਕੌਮ ਕਦੀ ਅੱਧੇ ਅੱਧੇ ਰਾਜ ਭਾਗ ਦੀ ਪਰਵਾਹ ਨਹੀਂ ਸੀ ਕਰਦੀ ਹੁੰਦੀ ਆਪਣੇ ਸਿਧਾਂਤਾਂ ਵਾਸਤੇ, ਅੱਜ ਉਹ ਕੌਮ ਆਟੇ ਦਾਲ ਵਾਸਤੇ, ਫਰੀ ਦੀ ਬੱਤੀ, ਫਰੀ ਦੀਆਂ ਗੱਲਾਂ ਕਰਨ ਵਾਸਤੇ ਜੁੱਤੀਓ ਜੁੱਤੀ ਹੋਣ ਨੂੰ ਵੀ ਤਿਆਰ ਬੈਠੀ ਆ। ਇਹਨਾਂ ਨੂੰ ਫਰੀ ਫੰਡ ਦੀਆਂ ਚੀਜ਼ਾਂ ਦਿਓ, ਜਿੱਥੇ ਮਰਜ਼ੀ ਇਹਨਾਂ ਕੋਲ ਜਿੰਦਾਬਾਦ ਮੁਰਦਾਬਾਦ ਕਰਾ ਲਓ, ਇਹਨਾਂ ਨੇ ਕਰ ਲੈਣੀ ਆ। ਇੱਥੇ ਪੱਗਾਂ ਦੇ ਰੰਗ ਬਦਲੇ ਆ, ਕਰਤੂਤਾਂ ਨਹੀਂ ਬਦਲੀਆਂ। ਨਾਂ ਬਦਲ ਗਏ ਆ, ਪਰਨਾਲਾ ਉੱਥੇ ਹੀ ਡਿੱਗਣ ਡਿਆ ਜਿੱਥੇ ਪਹਿਲਿਆਂ ਦਾ ਡਿੱਗਣ ਡਿਆ, ਜਿੱਥੇ ਨਵਿਆਂ ਦਾ ਡਿੱਗਣ ਡਿਆ। ਰੱਜ ਕੇ ਪਿੰਡਾਂ 'ਚ ਚਿੱਟਾ ਵਿਕਦਾ, ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਦਾ ਹੋਵੇ, ਰੱਜ ਕੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗਾਂ ਦੀ ਬੇਅਦਬੀ ਹੁੰਦੀ ਏ, ਉਦੋਂ ਵੀ ਹੁੰਦੀ ਸੀ, ਅੱਜ ਵੀ ਹੁੰਦੀ ਏ। ਕਿਹਨੂੰ ਆਖੋਗੇ ਕੌਣ ਨਹੀਂ ਕਰਦਾ ਤੇ ਕੌਣ ਕਿੱਥੇ ਨਹੀਂ ਕਰਦਾ? ਸਭ ਕੁਝ ਹੋ ਰਿਹਾ। ਸਿੱਖੋ, ਖੜੋਤ ਸਾਡੇ 'ਚ ਆ। ਅਸੀਂ ਪਾਏਦਾਰ ਬੰਦਿਆਂ ਨੂੰ ਅੱਗੇ ਲਾ ਨਹੀਂ ਸਕੇ, ਅਸੀਂ ਸਮੇਂ ਦੀ ਸੰਭਾਲ ਕਰ ਨਹੀਂ ਸਕੇ।
ਗੁਲਾਮੀ ਨੂੰ ਕਦੇ ਟੱਲੀਆਂ ਥੋੜ੍ਹਾ ਲੱਗੀਆਂ ਹੁੰਦੀਆਂ ਵਾ। ਇੱਥੇ ਕਈ ਲੋਕੀ ਕਹਿ ਦਿੰਦੇ, ਕਾਹਦੀ ਗੁਲਾਮੀ ਆ, ਨਜ਼ਾਰੇ ਲੈਣ ਡਏ ਆ, 600 ਯੂਨਿਟ ਮੁਫਤ ਆ, ਆਟਾ ਦਾਲ ਫ੍ਰੀ ਮਿਲਣ ਡਿਆ, ਕਾਹਦੀ ਗੁਲਾਮੀ? ਐਵੇਂ ਢਾਡੀ ਸਿੰਘ ਮਾਰੀ ਜਾਂਦਾ, ਕਾਹਦੀ ਗੁਲਾਮੀ ਐ? ਸਾਨੂੰ ਨਹੀਂ ਪਤਾ ਲੱਗਦਾ, ਸਿਵਿਆਂ ਦੇ ਸਿਵੇ ਪੰਜਾਬ ਦੀ ਜਵਾਨੀ ਦਾ ਚਿੱਟਾ ਪੀ ਪੀ ਕੇ ਭਰੇ ਪਏ ਆ। ਇਹ ਗੁਲਾਮੀ ਨਹੀਂ ਤੇ ਹੋਰ ਕੀ ਗੁਲਾਮੀ? ਅਗਲਾ ਤੁਹਾਨੂੰ ਮਾਰ ਕਿੱਥੇ ਲਿਆ ਕੇ ਮਾਰੀ ਆ, ਕਿੱਥੇ ਲਿਆ ਕੇ ਮਾਰੀ ਆ?